ਠੀਕ ਹੈ ਯਾਰ, ਬਣਾ ਦੇ।
ਹੋਈ ਹੈ ਇੱਥੇ?
ਇੱਥੇ ਜੀ 1:30 ਵਜੇ ਤੋਂ ਬਾਅਦ ਦੀ ਗੱਲ ਹੈ ਜੀ, ਇਹ ਸੂਆ ਟੁੱਟਿਆ। ਅਸੀਂ ਰਾਤ ਦੇ ਹੀ ਫਿਰ ਰਹੇ ਹਾਂ ਜੀ। ਸਾਰਾ ਸਾਡਾ ਜਿਹੜਾ ਖਾਣ ਪੀਣ ਦਾ ਸਮਾਨ ਹੈ ਜੀ, ਸਭ ਡੁੱਬ ਚੁੱਕਿਆ ਹੈ ਜੀ। ਆ ਮੀਟਰਾਂ ਤੱਕਰ ਪਾਣੀ ਆ ਰਿਹਾ ਹੈ ਜੀ। ਆ ਕੋਈ ਕਿਤੇ ਸੱਪ ਨਿਕਲ ਰਿਹਾ, ਕਿਤੇ ਕੰਨ ਖਜੂਰਾ ਨਿਕਲ ਰਿਹਾ ਜੀ। ਆਪਦੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾ ਰਹੇ ਹਾਂ ਜੀ ਸਾਰਿਆਂ ਨੂੰ। ਆ ਗਲੀ 'ਚ ਮੇਰੇ ਆ ਛਾਤੀ ਤੇ ਪਾਣੀ ਆ ਰਿਹਾ ਜੀ, ਦੇਖੋ।
ਅੱਛਾ।
4 ਫੁੱਟ ਤੋਂ ਉੱਤੇ ਪਾਣੀ ਹੋਇਆ ਪਿਆ ਜੀ। ਹੁਣ ਦੇਖੋ ਜੀ, ਅਸੀਂ ਕਿਸ਼ਤਾਂ ਤੇ ਸਮਾਨ ਲਿੱਤਾ ਜੀ, ਉਹਦੀ ਕਿਸ਼ਤਾਂ ਭਰੀਏ ਕਿ ਇੱਧਰ ਆਪ ਦਾ ਬਚਾਓ ਕਰੀਏ ਜੀ। ਹੁਣ ਦਿਹਾੜੀ ਵੀ ਨਹੀਂ ਲੱਗੂਗੀ ਅੱਜ ਤਾਂ ਜੀ।
ਠੀਕ ਹੈ। ਹਾਲਾਤ ਕੀ ਨੇ? ਕਿੰਨੇ ਕੁ ਘਰ ਡਿੱਗੇ ਡੁੱਗੇ ਵੀ ਹੈਗੇ?
ਘਰ ਡਿੱਗੇ ਜੀ, ਉੱਥੇ ਗਲੀ 'ਚ ਡਿੱਗੇ ਜੀ।
ਅੱਛਾ।
ਘੱਟੋ ਘੱਟ ਚਾਰ ਪੰਜ ਘਰ ਤੇ ਗਏ।
ਠੀਕ ਹੈ। ਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਕੋਈ?
ਪ੍ਰਸ਼ਾਸਨ ਦੀ ਹੱਲੇ ਤੱਕ ਤੋਂ ਜੀ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਜੀ।
ਅੱਛਾ।
ਹੱਲੇ ਤੱਕ ਤਾਂ ਕੋਈ ਆਇਆ ਹੀ ਨਹੀਂ। ਆ ਟਾਈਮ ਹੋ ਗਿਆ ਜੀ, ਪਾਣੀ ਵੱਧਦਾ ਤੁਰੀ ਜਾ ਰਿਹਾ ਹੱਲੇ ਤੱਕ।
ਅੱਛਾ, ਪਾਣੀ ਬੰਦ ਨਹੀਂ ਕੀਤਾ ਗਿਆ?
ਪਾਣੀ ਬੰਦ ਨਹੀਂ ਹੋ ਰਿਹਾ ਜੀ ਹੱਲੇ ਤੱਕ।
ਕਿੰਨਾ ਕੁ ਪਾੜ ਪਿਆ ਹੈਗਾ?
ਘੱਟੋ 25-30 ਫੁੱਟ ਹੈ।
25-30 ਫੁੱਟ ਦਾ ਪਾੜ ਕਹਿੰਦੇ ਜੀ।
ਅੱਛਾ, ਠੀਕ ਹੈ। ਕੀ ਮੰਗ ਕਰਦੇ ਹੋਗੇ?
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਜੀ, ਸਾਡਾ ਇੱਧਰੋਂ ਇਹ ਦੂਜੀ ਵਾਰੀ ਚਾਂਸ ਹੋ ਚੁੱਕਿਆ ਜੀ। ਇੱਕ ਵਾਰੀ 2016 ਦੇ ਵਿੱਚ ਹੋਇਆ ਸੀ ਜੀ ਇਹ ਚਾਂਸ। ਉਦੋਂ ਵੀ ਅਸੀਂ ਆਪ ਦਾ ਕੋਈ ਸਮਾਨ ਬਚਾ ਨਹੀਂ ਸਕੇ ਜੀ। ਇਹ ਵੀ 2-2:30 ਦੇ ਕਰੀਬ ਹੀ ਹੋਇਆ ਸੀਗਾ ਉਦੋਂ ਵੀ ਇਹ ਰਾਤ ਨੂੰ।
ਅੱਛਾ।
ਅਸੀਂ ਭੱਜਦੇ ਭੱਜਦੇ ਮਿੱਟੀ ਦੇ ਅਸੀਂ ਵੱਟ ਲਾਈਏ ਕਿ ਆਪ ਦਾ ਸਮਾਨ ਬਚਾਈਏ ਜੀ, ਪਾਣੀ ਨੇ ਕੁਝ ਵੀ ਨਹੀਂ ਛੱਡਿਆ ਜੀ।
ਠੀਕ ਹੈ।
ਖਾਣ ਪੀਣ ਦਾ ਸਮਾਨ ਟੋਟਲੀ, ਆਟੇ ਤੋਂ ਲੈ ਕੇ ਚੀਨੀ ਪੱਤੀ ਸਭ, ਸਾਡੇ ਤਾਂ ਡੱਬੇ ਤੁਰੇ ਫਿਰਦੇ ਜੀ ਘਰਾਂ 'ਚ ਜੀ।
ਮੈਂ क्या घटना हुई है?
ਮੇਰਾ ਨਾਮ ਸੰਜੇ ਕੁਮਾਰ ਹੈ ਜੀ। ਇੱਥੇ ਨਾ ਮੈਨੂੰ 1 ਵਜੇ ਪਤਾ ਲੱਗਿਆ ਜਦੋਂ ਅਸੀਂ ਛੱਤ ਤੇ ਸੋ ਰਹੇ ਸੀ।
ਅੱਛਾ।
ਉਹ ਦੇਖਿਆ ਸਾਰੇ ਪਾਸੇ ਪਾਣੀ ਪਾਣੀ ਸੀਗਾ।
ਅੱਛਾ।
ਫਿਰ ਅਸੀਂ ਫੋਨ ਕੀਏ ਇੱਕ ਦੋ ਬੰਦੇ ਨੂੰ, ਉਹ ਆਏ। ਫਿਰ ਦੇਖਿਆ ਜਾ ਕੇ ਸੂਆ ਟੁੱਟਿਆ ਹੋਇਆ ਸੀਗਾ। ਉਹ ਤਾਂ ਸਾਰਾ ਪਾਣੀ ਭਰ ਗਿਆ ਸੀਗਾ।
ਇਹ ਕਿਹੜਾ ਨਗਰ ਹੈ ਇਹ?
ਇਹ ਸਾਈ ਨਗਰ ਹੈ ਜੀ, ਗਣਪਤੀ।
ਕਿੰਨੇ ਵਜੇ ਦੀ ਘਟਨਾ ਇਹ?
ਇਹ ਰਾਤ ਨੂੰ 1 ਵਜੇ ਲਗਭਗ ਹੋਇਆ ਜੀ।
ਅੱਛਾ।
ਹਾਂਜੀ।
ਤੇ ਕਿੰਨੇ ਕੁ ਲੋਕਾਂ ਦੀ ਵਸੋਂ ਹੈ ਇੱਥੇ?
ਇਹ ਘੱਟੋ ਘੱਟ 400 ਘਰ ਹੈ ਜੀ।
400 ਘਰ ਹੈ, ਸਾਰੇ ਪਾਣੀ 'ਚ ਡੁੱਬ ਗਏ?
ਹਾਂਜੀ, ਹਾਂਜੀ।
ਅੱਛਾ, ਪ੍ਰਸ਼ਾਸਨਿਕ ਮਦਦ ਆਈ ਕੋਈ?
ਆਏ ਨੇ, ਬਸ ਮੁਲਾਜ਼ਮ ਆਏ ਸੀਗੇ ਦੋ ਚਾਰ, ਉਹ ਖੜੇ ਆ, ਬਾਕੀ ਨਹਿਰੀ ਵਿਭਾਗ ਵਾਲੇ ਕੋਈ ਨਹੀਂ ਆਏ।
ਅੱਛਾ, ਪਾਣੀ ਚੱਲ ਰਿਹਾ ਇਸ ਤਰ੍ਹਾਂ ਹੀ?
ਹਾਂਜੀ, ਪਾਣੀ ਚੱਲ ਰਿਹਾ ਹੈ।
ਕਿੰਨਾ ਕੁ ਨੁਕਸਾਨ ਹੋਣ ਦਾ ਅੰਦਾਜ਼ਾ?
ਨੁਕਸਾਨ ਬਹੁਤ ਹੈ ਜੀ, ਕਈ ਘਰਾਂ ਦੇ ਵਿੱਚ ਤਾਂ ਬੈੱਡ ਤੈਰ ਰਿਹਾ ਜੀ ਹਵਾ 'ਚ, ਮਤਲਬ ਪਾਣੀ 'ਚ ਸਮਾਨ ਸਮੂਨ ਸਾਰਾ, ਸਬਜ਼ੀ ਸੁਬਜ਼ੀ ਸਾਰਾ ਬਾਹਰ ਗਲੀ 'ਚ ਤੁਰ ਰਿਹਾ ਜੀ।
ਅੱਛਾ। ਹਾਂਜੀ। ਲੱਗਦਾ ਪਾਣੀ ਬੰਦ ਹੋ ਜਾਊਗਾ?
ਕਹਿੰਦੇ ਤਾਂ ਹੈ ਜੀ ਪਿੱਛੋਂ ਬੰਦ ਹੋ ਗਿਆ, ਬਾਕੀ ਜਿਹੜਾ ਪਾਣੀ ਹੈਗਾ ਨਹਿਰ 'ਚ ਉਹ ਤਾਂ ਆਊਗਾ ਹੀ।
ਅੱਛਾ, ਵਹਾਅ ਕਿੰਨਾ ਕੁ ਤੇਜ਼ ਹੈ?
ਬਹੁਤ ਜ਼ਿਆਦਾ ਤੇਜ਼ ਹੈ ਜੀ।
ਅੱਛਾ।
ਪੈਰ ਨਹੀਂ ਟਿਕਦਾ ਇੱਥੇ।
ਅੱਛਾ, ਕੀ ਮੰਗ ਕਰਦੇ ਹੋ?
ਅਸੀਂ ਆਹੀ ਮੰਗ ਕਰਦੇ, ਜਿਹੜਾ ਨੁਕਸਾਨ ਹੋਇਆ ਕਰ ਦੋ ਜੀ। ਅੱਛਾ। ਸਾਡੇ ਘਰ 'ਚ ਵੀ ਤਰੇੜ ਆ ਗਿਆ।
ਅੱਛਾ।
ਉਹਨਾਂ ਦਾ ਕੋਈ ਹੱਲ ਹੋਵੇ ਜੀ।
ਕਿੰਨੇ ਕੁ ਘਰਾਂ 'ਚ ਤਰੇੜਾਂ ਆ ਗਈਆਂ?
ਵਾਧੂ ਘਰ ਹੈ ਜੀ। ਇੱਕ ਵਾਰ ਪਹਿਲੇ 2017 'ਚ ਵੀ ਟੁੱਟਿਆ ਸੀਗਾ, ਉਦੋਂ ਮਾੜੇ ਮੋਟੇ ਤਰੇੜ ਆ ਗਿਆ ਸੀਗਾ, ਹੁਣ ਤਾਂ ਜਮਾਂ ਡਿੱਗ ਜੂਗਾ ਮੈਨੂੰ ਲੱਗਦਾ।
ਅੱਛਾ।
ਹਾਂਜੀ।